ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 9 ਅਧਿਆਏ ਉਸ ਦੀ 29 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਤਦ ਉਹ ਉਹਨਾਂ ਦੀਆਂ ਅੱਖਾਂ ਨੂੰ ਛੋਹ ਕੇ ਬੋਲਿਆ, ਜਿਹੀ ਤੁਹਾਡੀ ਨਿਹਚਾ ਹੈ ਤਿਹਾ ਹੀ ਤੁਹਾਡੇ ਲਈ ਹੋ ਜਾਵੇ। ਦੋ ਅੰਨ੍ਹੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਪਿੱਛੇ ਉਹਨਾਂ ਨੂੰ ਪੁਕਾਰਦੇ ਹੋਏ ਜਾ ਰਹੇ ਸੀ। ਉਹਨਾਂ ਨੇ ਕਿਹਾ, ਹੇ ਦਾਊਦ ਦੀ ਸੰਤਾਨ, ਸਾਡੇ ਉੱਤੇ ਦਇਆ ਕਰ। ਜਦ ਉਹ ਆਪਣੇ ਘਰ ਦੇ ਵਿੱਚ ਪਹੁੰਚੇ ਤਦ ਉਹ ਅੰਨ੍ਹੇ ਵੀ ਉਹਨਾਂ ਦੇ ਕੋਲ ਆਏ ਅਤੇ ਪ੍ਰਭੂ ਯੀਸ਼ੂ ਮਸੀਹ ਜੀ ਨੇ ਉਹਨਾਂ ਨੂੰ ਪੁੱਛਿਆ, ਕੀ ਤੁਹਾਨੂੰ ਨਿਹਚਾ ਹੈ ਕਿ ਮੈਂ ਤੁਹਾਨੂੰ ਚੰਗਾ ਕਰ ਸਕਦਾ ਹਾਂ? ਉਹਨਾਂ ਨੇ ਕਿਹਾ, ਹਾਂ ਪ੍ਰਭੂ। ਤਦ ਪ੍ਰਭੂ ਯੀਸ਼ੂ ਮਸੀਹ ਜੀ ਨੇ ਉਹਨਾਂ ਦੀਆਂ ਅੱਖਾਂ ਨੂੰ ਛੋਹਿਆ ਅਤੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਵਿਸ਼ਵਾਸ ਦੇ ਅਨੁਸਾਰ ਤੁਹਾਡੇ ਲਈ ਹੋ ਜਾਵੇ। ਤਦ ਉਸੇ ਸਮੇਂ ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਪ੍ਰਭੂ ਯੀਸ਼ੂ ਮਸੀਹ ਜੀ ਨੇ ਇਹਨਾਂ ਦੋਨਾਂ ਅੰਨ੍ਹਿਆਂ ਨੂੰ ਚੰਗਿਆਂ ਕਰਕੇ ਆਪਣੇ ਪਰਮੇਸ਼ਰਤਵ ਦਾ ਸਬੂਤ ਦਿੱਤਾ ਹੈ। ਅਸੀਂ ਸੁਣਿਆ ਹੈ, ਦੇਖੋਗੇ ਤਾਂ ਵਿਸ਼ਵਾਸ ਕਰੋਗੇ। ਇਹ ਸੰਸਾਰ ਦੀ ਰੀਤ ਹੈ ਪਿਆਰੋ, ਪਰੰਤੂ ਪਰਮੇਸ਼ਰ ਕਹਿੰਦੇ ਹਨ ਕਿ ਵਿਸ਼ਵਾਸ ਕਰੋਗੇ ਤਾਂ ਦੇਖੋਗੇ। ਜੋ ਕੋਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਉੱਤੇ ਵਿਸ਼ਵਾਸ ਰੱਖਦਾ ਹੈ, ਉਹ ਪ੍ਰਭੂ ਯੀਸ਼ੂ ਜਿਸ ਨੇ ਪੂਰੇ ਸੰਸਾਰ ਦੇ ਮਨੁੱਖਾਂ ਦੇ ਬਦਲੇ ਉਸ ਕਲਵਰੀ ਦੀ ਸਲੀਬ ਦੇ ਉੱਤੇ ਆਪਣੇ ਆਪ ਨੂੰ ਬਲੀਦਾਨ ਕਰ ਦਿੱਤਾ ਤਾਂ ਕਿ ਉਹਨਾਂ ਦੇ ਦੁਆਰਾ ਮਨੁੱਖ ਮੁਕਤੀ ਨੂੰ ਪ੍ਰਾਪਤ ਕਰ ਸਕੇ। ਪਿਆਰੋ, ਉਸੇ ਹੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਤੁਸੀਂ ਵੀ ਵਿਸ਼ਵਾਸ ਕਰਕੇ ਮੁਕਤੀ ਨੂੰ ਪ੍ਰਾਪਤ ਕਰ ਸਕੋ। ਇਹ ਮੇਰੀ ਤੁਹਾਡੇ ਸਾਰਿਆਂ ਦੇ ਲਈ ਪਰਮੇਸ਼ਰ ਦੇ ਅੱਗੇ ਅੱਜ ਪ੍ਰਾਰਥਨਾ ਹੈ। ਧੰਨਵਾਦ।